ਮੈਂ ਹੁਣੀ ਖਾਨ ਨੂੰ ਇਹ ਦੱਸਦਾ ਪਿਆ ਸੀ ਕਿ ਮੇਰੇ ਮਾਤਾ ਜੀ ਪੱਚੀ ਨੂੰ ਪੂਰੇ ਹੋਏ ਤੇ ਸਤਾਈ ਨੂੰ ਦਫਨ ਕਫਨ ਹੋਏ। ਅੱਜ ਵੀ ਸਤਾਈ ਤਰੀਕ ਹੈ। ਸੋ ਸਾਡੀ ਇਹ ਮਾਂ ਵੀ ਪੱਚੀ ਨੂੰ ਗਈ ਤੇ ਸਤਾਈ ਨੂੰ ਦਫਨ ਕਫਨ ਹੋਈ। ਇਹ ਮਾਂ ਦਾ ਜਿਹੜਾ ਜ਼ਿੰਦਗੀ ਚੋਂ ਜਾਣਾ, ਇੱਕ ਅੱਛਾ ਦੋਸਤ ਚਲਾ ਜਾਂਦਾ ਹੈ। ਜਿੰਨੀ ਕੁ ਸਾਡੀਆਂ ਗੱਲਾਂ ਹੋਈਆਂ, ਜਿੰਨੀ ਕੁ ਸਾਡੀ ਸਾਂਝ। ਸੋ ਬਿਮਾਰ ਜਦੋਂ ਸੀਗੇ, ਮੇਰੀ ਖਾਨ ਨਾਲ ਗੱਲ ਹੋਈ, ਮੈਨੂੰ ਦੱਸਿਆ ਕਿ ਭਾ ਇੱਦਾਂ ਕਰਕੇ ਬਿਮਾਰ ਨੇ।
ਜੀ।
ਸੋ ਸੇਮ ਉਹੀ ਪ੍ਰੋਬਲਮ, ਕਿਉਂਕਿ ਸ਼ੂਗਰ, ਬਜ਼ੁਰਗ ਨੇ, ਆਪਣੇ ਪਰਹੇਜ਼ ਨਹੀਂ ਉਹਨਾਂ ਰੱਖ ਸਕਦੇ। ਜਾਣਾ, ਦੇਖੋ, ਜਾਣਾ ਇੱਕ ਬਹਾਨਾ, ਮੌਤ ਇੱਕ ਬਹਾਨਾ ਬਣਦੀ ਹੈ।
ਜੀ।
ਜਾਣਾ ਤਾਂ ਉਹਦੇ ਘਰ ਸਭ ਨੇ ਹੀ ਹੈ, ਕੋਈ ਆਇਆ ਕੋਈ ਜਾਣਾ ਹੈ ਨਾ, ਬਟ ਇੱਕ ਮਾਂ ਦਾ ਜਾਣਾ ਜ਼ਿੰਦਗੀ ਚੋਂ, ਉਹ ਬਹੁਤ ਵੱਡਾ ਘਾਟਾ ਹੈ। ਉਹ ਇੱਕ ਐਸਾ ਘਾਟਾ ਹੈ, ਆਜੋ ਅੱਗੇ ਆਜੋ, ਆਜੋ ਆਜੋ ਸਾਰੇ। ਉਹ ਇੱਕ ਐਸਾ ਘਾਟਾ ਕਿ ਉਹ ਕਦੇ ਪੂਰਾ ਨਹੀਂ ਹੋ ਸਕਦਾ। ਇਹ ਤਾਂ ਹੁਣ ਜਿਨ੍ਹਾਂ ਦੇ ਗਏ ਨੇ, ਇਹ ਇਹ ਦਰਦ ਉਹਨਾਂ ਨੂੰ ਪਤਾ ਹੈ ਕਿ ਮਾਂ ਦਾ ਜ਼ਿੰਦਗੀ ਚੋਂ ਜਾਣਾ, ਮੇਰੀ ਨਜ਼ਰ 'ਚ ਇੱਕ ਅੱਛਾ ਦੋਸਤ ਚਲਾ ਗਿਆ।
ਬਿਲਕੁਲ ਅ, ਬਿਲਕੁਲ ਦੋਸਤ ਦਾ ਜਾਣਾ ਜ਼ਰੂਰ ਹੈ ਔਰ ਹਰ ਇੱਕ ਰੋਲ ਇੱਕ ਮਾਂ ਅਦਾ ਕਰਦੀ ਹੈ ਜ਼ਿੰਦਗੀ ਦੇ ਵਿੱਚ, ਹੈ ਨਾ?
ਜੀ।
ਪਰ ਇਸ ਤਰ੍ਹਾਂ ਮਾਂ ਨੂੰ ਅਲਵਿਦਾ ਅ, ਕਹਿਣਾ, ਕਿਉਂਕਿ ਅ, ਖਾਨ ਹੋਣੀ ਬਾਹਰ ਸੀਗੇ ਜਦੋਂ ਸ਼ੋਜ਼ ਚੱਲ ਰਹੇ ਸੀਗੇ ਔਰ ਸੋਚਿਆ ਵੀ ਨਹੀਂ ਸੀਗਾ ਕਿ ਜਦ ਵਾਪਸ ਜਾਵਾਂਗਾ ਤੇ ਇਸ ਤਰੀਕੇ ਦੇ ਨਾਲ ਆਪਣੀ ਮਾਂ ਨੂੰ ਅਲਵਿਦਾ ਆਖਾਂਗਾ।
ਜੀ ਜੀ ਜੀ। ਦੇਖੋ, ਇਹ ਇਹ ਤੋਂ ਬੜੀ ਔਖੀ ਘੜੀ ਕੋਈ ਨਹੀਂ ਹੋ ਸਕਦੀ। ਜਿਹੜਾ ਉਹ ਬਾਰਾਂ ਸਤਾਰਾਂ ਘੰਟਿਆਂ ਦਾ ਸਫ਼ਰ ਹੈ ਜਿਹੜਾ, ਉਸ ਟਾਈਮ ਦੇ ਵਿੱਚ ਜਿਹੜੀਆਂ ਗੱਲਾਂ ਯਾਦ ਆਉਣੀਆਂ, ਜਿਹੜੀਆਂ ਚੀਜ਼ਾਂ ਯਾਦ ਆਉਣੀਆਂ।
ਜੀ। ਹੂੰ। ਬਿਲਕੁਲ।
ਮੈਂ ਖਾਨ ਤਾਂ ਚਲੋ ਕੈਨੇਡਾ ਸੀ, ਮੈਂ ਦਿੱਲੀ ਸੀ। ਮੈਂ ਸ਼ੋਅ ਕਰਕੇ, ਮੇਰੇ ਮੋਸਟ ਸਾਡੇ ਮੋਸਟਲੀ ਸ਼ੋਜ਼ ਰਾਤ ਦੇ ਹੁੰਦੇ ਨੇ ਅਤੇ ਉਸ ਦਿਨ ਸਾਡਾ ਡੇ ਦਾ ਸ਼ੋਅ ਸੀ, ਮੈਨੂੰ ਯਾਦ ਹੈ।
ਜੀ।
ਅਤੇ ਜਦੋਂ ਮੈਂ ਸ਼ੋਅ ਕਰਕੇ ਆਫਟਰਨੂਨ ਉਤਰਿਆ ਅਤੇ ਮੈਨੂੰ ਡੈਡ ਦਾ ਫੋਨ ਆਇਆ ਕਿ ਇੱਦਾਂ ਦਾ ਕਰਕੇ ਮੰਮੀ ਵੈਂਟੀਲੇਟਰ 'ਤੇ ਚਲੇ ਗਏ ਤੇਰੇ।
ਹੂੰ।
ਸੋ ਮੈਨੂੰ ਦਿੱਲੀਓਂ ਪਟਿਆਲੇ ਤੱਕ ਦਾ ਸਫ਼ਰ, ਮੈਂ ਮਤਲਬ ਤੁਸੀਂ ਬਲੀਵ ਕਰੋ ਕਿ ਮੈਂ ਦਸ ਤੋਂ ਬਾਰਾਂ ਘੰਟਿਆਂ 'ਚ ਪਹੁੰਚਿਆ।
ਬਿਲਕੁਲ।
ਪਤਾ ਨਹੀਂ ਕਿੱਥੋਂ ਕੀ ਟਰੈਫਿਕ ਆ ਜਾ ਕਰੇ, ਮੈਨੂੰ ਐਂ ਲੱਗੇ ਕਿ ਯਾਰ ਮੈਂ ਕਿਸ ਰਸਤੇ ਪੈ ਜਾਂ ਕਿ ਮੈਂ ਛੇਤੀ ਮਾਂ ਕੋਲ ਪਹੁੰਚ ਜਾਂ।
ਹੂੰ।
ਸੋ ਇਹ ਜਿਹੜਾ ਸਫ਼ਰ ਹੈ, ਇਹ ਇੱਕ ਐਸਾ ਸਫ਼ਰ ਹੋ ਜਾਂਦਾ ਕਿ ਨਾ ਤੁਸੀਂ ਗੱਲ ਕਰ ਪਾਉਂਦੇ ਹੋ ਕਿਸੇ ਨਾਲ, ਨਾ ਤੁਸੀਂ ਆਪਣੀਆਂ ਫੀਲਿੰਗ ਸ਼ੇਅਰ ਕਰ ਪਾਉਂਦੇ ਹੋ।
ਜੀ।
ਬਹੁਤ ਕੁਛ ਤੁਹਾਡੇ ਅੰਦਰ ਸਮਾਇਆ ਹੁੰਦਾ। ਸੋ ਉਹ ਤੁਸੀਂ ਅੱਜ ਅੱਜ ਦੇਖਿਆ ਹੀ ਹੈ ਕਿ ਜਦੋਂ ਉਹ ਆਇਆ, ਉਹ ਉਹਦਾ ਇੱਕ ਪਿਆਰ, ਜੋ ਉਹਦੀ ਇੱਕ ਅਟੈਚਮੈਂਟ ਸੀ ਮਾਂ ਨਾਲ।
ਬਿਲਕੁਲ। ਹੂੰ।
ਸੋ ਮੈਨੂੰ ਲੱਗਦਾ, ਮੈਂ ਤਾਂ ਹਮੇਸ਼ਾ ਹੀ ਗੱਲ ਕਹਿਣਾ ਉਹਨਾਂ ਸਾਰਿਆਂ ਨੂੰ ਕਿ ਯਾਰ ਜ਼ਿੰਦਗੀ ਦੀਆਂ ਸਾਰੀਆਂ ਦੌਲਤਾਂ ਜ਼ੀਰੋ ਨੇ, ਆਪਣੇ ਮਾਪਿਆਂ ਨੂੰ ਪਿਆਰ ਕਰੋ, ਉਹ ਤੋਂ ਉੱਪਰ ਕੁਛ ਨਹੀਂ ਹੈ।
ਬਿਲਕੁਲ।
ਉਹਨਾਂ ਨੂੰ ਕੁਛ ਨਹੀਂ ਚਾਹੀਦਾ, ਨਾ ਪੈਸਾ ਨਾ ਸ਼ੋਹਰਤ। ਅੱਜ ਰੱਬ ਦਾ ਸਭ ਕੁਛ ਦਿੱਤਾ ਹੋਇਆ, ਪਰ ਮਾਂ ਨਹੀਂ ਆ ਕੋਲ।
ਬਿਲਕੁਲ।
ਉਸ ਉਸ ਪੈਸੇ ਨੂੰ ਤੁਸੀਂ ਕੀ ਕਰੋਗੇ?
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
Thank you. ਮੈਂ ਹੁਣੀ ਖਾਨ ਨੂੰ ਇਹ ਦੱਸਦਾ ਪਿਆ ਸੀ ਕਿ ਮੇਰੇ ਮਾਤਾ ਜੀ ਪੱਚੀ ਨੂੰ ਪੂਰੇ ਹੋਏ ਤੇ ਸਤਾਈ ਨੂੰ ਦਫਨ ਕਫਨ ਹੋਏ। ਅੱਜ ਵੀ ਸਤਾਈ ਤਰੀਕ ਹੈ।
ਬਿਲਕੁਲ।
ਸੋ ਸਾਡੀ ਇਹ ਮਾਂ ਵੀ ਪੱਚੀ ਨੂੰ ਗਈ ਤੇ ਸਤਾਈ ਨੂੰ ਦਫਨ ਕਫਨ ਹੋਈ। ਇਹ ਮਾਂ ਦਾ ਜਿਹੜਾ ਜ਼ਿੰਦਗੀ ਚੋਂ ਜਾਣਾ, ਇੱਕ ਅੱਛਾ ਦੋਸਤ ਚਲਾ ਜਾਂਦਾ ਹੈ। ਜਿੰਨੀ ਕੁ ਸਾਡੀਆਂ ਗੱਲਾਂ ਹੋਈਆਂ, ਜਿੰਨੀ ਕੁ ਸਾਡੀ ਸਾਂਝ। ਸੋ ਬਿਮਾਰ ਜਦੋਂ ਸੀਗੇ, ਮੇਰੀ ਖਾਨ ਨਾਲ ਗੱਲ ਹੋਈ, ਮੈਨੂੰ ਦੱਸਿਆ ਕਿ ਭਾ ਇੱਦਾਂ ਕਰਕੇ ਬਿਮਾਰ ਨੇ।
ਜੀ।
ਸੋ ਸੇਮ ਉਹੀ ਪ੍ਰੋਬਲਮ, ਕਿਉਂਕਿ ਸ਼ੂਗਰ, ਬਜ਼ੁਰਗ ਨੇ ਆਪਣੇ ਪਰਹੇਜ਼ ਨਹੀਂ ਉਹਨਾਂ ਰੱਖ ਸਕਦੇ। ਜਾਣਾ, ਦੇਖੋ, ਜਾਣਾ ਇੱਕ ਬਹਾਨਾ, ਮੌਤ ਇੱਕ ਬਹਾਨਾ ਬਣਦੀ ਹੈ।
ਜੀ।
ਜਾਣਾ ਤਾਂ ਉਹਦੇ ਘਰ ਸਭ ਨੇ ਹੀ ਹੈ, ਕੋਈ ਆਇਆ ਕੋਈ ਜਾਣਾ ਹੈ ਨਾ, ਬਟ ਇੱਕ ਮਾਂ ਦਾ ਜਾਣਾ ਜ਼ਿੰਦਗੀ ਚੋਂ ਉਹ ਬਹੁਤ ਵੱਡਾ ਘਾਟਾ ਹੈ। ਉਹ ਇੱਕ ਐਸਾ ਘਾਟਾ ਹੈ, ਆਜੋ ਅੱਗੇ ਆਜੋ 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 ਸਾਰੇ। ਉਹ ਇੱਕ ਐਸਾ ਘਾਟਾ ਕਿ ਉਹ ਕਦੇ ਪੂਰਾ ਨਹੀਂ ਹੋ ਸਕਦਾ। ਇਹ ਤਾਂ ਹੁਣ ਜਿਨ੍ਹਾਂ ਦੇ ਗਏ ਨੇ, ਇਹ ਇਹ ਦਰਦ ਉਹਨਾਂ ਨੂੰ ਪਤਾ ਹੈ ਕਿ ਮਾਂ ਦਾ ਜ਼ਿੰਦਗੀ ਚੋਂ ਜਾਣਾ, ਮੇਰੀ ਨਜ਼ਰ 'ਚ ਇੱਕ ਅੱਛਾ ਦੋਸਤ ਚਲਾ ਗਿਆ।
ਬਿਲਕੁਲ ਅ, ਬਿਲਕੁਲ ਦੋਸਤ ਦਾ ਜਾਣਾ ਜ਼ਰੂਰ ਹੈ ਔਰ ਹਰ ਇੱਕ ਰੋਲ ਇੱਕ ਮਾਂ ਅਦਾ ਕਰਦੀ ਹੈ ਜ਼ਿੰਦਗੀ ਦੇ ਵਿੱਚ, ਹੈ ਨਾ?
ਜੀ
ਪਰ ਇਸ ਤਰ੍ਹਾਂ ਮਾਂ ਨੂੰ ਅਲਵਿਦਾ ਅ, ਕਹਿਣਾ, ਕਿਉਂਕਿ ਅ, ਖਾਨ ਹੋਣੀ ਬਾਹਰ ਸੀਗੇ ਜਦੋਂ ਸ਼ੋਜ਼ ਚੱਲ ਰਹੇ ਸੀਗੇ ਔਰ ਸੋਚਿਆ ਵੀ ਨਹੀਂ ਸੀਗਾ ਕਿ ਜਦ ਵਾਪਸ ਜਾਵਾਂਗਾ ਤੇ ਇਸ ਤਰੀਕੇ ਦੇ ਨਾਲ ਆਪਣੀ ਮਾਂ ਨੂੰ ਅਲਵਿਦਾ ਆਖਾਂਗਾ।
ਜੀ ਜੀ ਜੀ। ਦੇਖੋ, ਇਹ ਇਹ ਤੋਂ ਬੜੀ ਔਖੀ ਘੜੀ ਕੋਈ ਨਹੀਂ ਹੋ ਸਕਦੀ। ਜਿਹੜਾ ਉਹ ਬਾਰਾਂ ਸਤਾਰਾਂ ਘੰਟਿਆਂ ਦਾ ਸਫ਼ਰ ਹੈ ਜਿਹੜਾ, ਉਸ ਟਾਈਮ ਦੇ ਵਿੱਚ ਜਿਹੜੀਆਂ ਗੱਲਾਂ ਯਾਦ ਆਉਣੀਆਂ, ਜਿਹੜੀਆਂ ਚੀਜ਼ਾਂ ਯਾਦ ਆਉਣੀਆਂ।
ਜੀ। ਹੂੰ। ਬਿਲਕੁਲ।
ਮੈਂ ਖਾਨ ਤਾਂ ਚਲੋ ਕੈਨੇਡਾ ਸੀ, ਮੈਂ ਦਿੱਲੀ ਸੀ।
ਹੂੰ।
ਮੈਂ ਸ਼ੋਅ ਕਰਕੇ, ਮੇਰੇ ਮੋਸਟ ਸਾਡੇ ਮੋਸਟਲੀ ਸ਼ੋਜ਼ ਰਾਤ ਦੇ ਹੁੰਦੇ ਨੇ ਅਤੇ ਉਸ ਦਿਨ ਸਾਡਾ ਡੇ ਦਾ ਸ਼ੋਅ ਸੀ, ਮੈਨੂੰ ਯਾਦ ਹੈ।
ਜੀ।
ਅਤੇ ਜਦੋਂ ਮੈਂ ਸ਼ੋਅ ਕਰਕੇ ਆਫਟਰਨੂਨ ਉਤਰਿਆ ਅਤੇ ਮੈਨੂੰ ਡੈਡ ਦਾ ਫੋਨ ਆਇਆ ਕਿ ਇੱਦਾਂ ਦਾ ਕਰਕੇ ਮੰਮੀ ਵੈਂਟੀਲੇਟਰ 'ਤੇ ਚਲੇ ਗਏ ਤੇਰੇ।
ਹੂੰ।
ਸੋ ਮੈਨੂੰ ਦਿੱਲੀਓਂ ਪਟਿਆਲੇ ਤੱਕ ਦਾ ਸਫ਼ਰ, ਮੈਂ ਮਤਲਬ ਤੁਸੀਂ ਬਲੀਵ ਕਰੋ ਕਿ ਮੈਂ ਦਸ ਤੋਂ ਬਾਰਾਂ ਘੰਟਿਆਂ 'ਚ ਪਹੁੰਚਿਆ।
ਬਿਲਕੁਲ।
ਪਤਾ ਨਹੀਂ ਕਿੱਥੋਂ ਕੀ ਟਰੈਫਿਕ ਆ ਜਾ ਕਰੇ, ਮੈਨੂੰ ਐਂ ਲੱਗੇ ਕਿ ਯਾਰ ਮੈਂ ਕਿਸ ਰਸਤੇ ਪੈ ਜਾਂ ਕਿ ਮੈਂ ਛੇਤੀ ਮਾਂ ਕੋਲ ਪਹੁੰਚ ਜਾਂ।
ਹੂੰ।
ਸੋ ਇਹ ਜਿਹੜਾ ਸਫ਼ਰ ਹੈ, ਇਹ ਇੱਕ ਐਸਾ ਸਫ਼ਰ ਹੋ ਜਾਂਦਾ ਕਿ ਨਾ ਤੁਸੀਂ ਗੱਲ ਕਰ ਪਾਉਂਦੇ ਹੋ ਕਿਸੇ ਨਾਲ, ਨਾ ਤੁਸੀਂ ਆਪਣੀਆਂ ਫੀਲਿੰਗ ਸ਼ੇਅਰ ਕਰ ਪਾਉਂਦੇ ਹੋ, ਬਹੁਤ ਕੁਝ ਤੁਹਾਡੇ ਅੰਦਰ ਸਮਾਇਆ ਹੁੰਦਾ।
ਜੀ।
ਸੋ ਉਹ ਤੁਸੀਂ ਅੱਜ ਅੱਜ ਦੇਖਿਆ ਹੀ ਹੈ ਕਿ ਜਦੋਂ ਉਹ ਆਇਆ, ਉਹ ਉਹਦਾ ਇੱਕ ਪਿਆਰ, ਜੋ ਉਹਦੀ ਇੱਕ ਅਟੈਚਮੈਂਟ ਸੀ ਮਾਂ ਨਾਲ।
ਬਿਲਕੁਲ। ਹੂੰ।
ਸੋ ਮੈਨੂੰ ਲੱਗਦਾ, ਮੈਂ ਤਾਂ ਹਮੇਸ਼ਾ ਹੀ ਗੱਲ ਕਹਿਣਾ ਉਹਨਾਂ ਸਾਰਿਆਂ ਨੂੰ ਕਿ ਯਾਰ ਜ਼ਿੰਦਗੀ ਦੀਆਂ ਸਾਰੀਆਂ ਦੌਲਤਾਂ ਜ਼ੀਰੋ ਨੇ, ਆਪਣੇ ਮਾਪਿਆਂ ਨੂੰ ਪਿਆਰ ਕਰੋ, ਉਹ ਤੋਂ ਉੱਪਰ ਕੁਛ ਨਹੀਂ ਹੈ।
ਬਿਲਕੁਲ।
ਉਹਨਾਂ ਨੂੰ ਕੁਛ ਨਹੀਂ ਚਾਹੀਦਾ, ਨਾ ਪੈਸਾ ਨਾ ਸ਼ੋਹਰਤ। ਅੱਜ ਰੱਬ ਦਾ ਸਭ ਕੁਛ ਦਿੱਤਾ ਹੋਇਆ, ਪਰ ਮਾਂ ਨਹੀਂ ਆ ਕੋਲ।
ਹੂੰ। ਬਿਲਕੁਲ।
ਉਸ ਉਸ ਪੈਸੇ ਨੂੰ ਤੁਸੀਂ ਕੀ ਕਰੋਗੇ?
ਬਹੁਤ ਬਹੁਤ ਸ਼ੁਕਰੀਆ।
Thank you.